ਕਈ ਘਰਾਂ ਦੇ ਵਿੱਚ ਬੱਚੇ ਐਸੇ ਪੈਦਾ ਹੋ ਗਏ ਨੇ ਜਿਹੜੇ ਮੰਦਬੁੱਧੀ ਦਾ ਸ਼ਿਕਾਰ ਨੇ, ਯਾਨੀ ਕਿ ਸਮੇਂ ਦੇ ਮੁਤਾਬਕ ਉਹਨਾਂ ਦਾ ਦਿਮਾਗ ਦਾ ਵਿਕਾਸ ਨਹੀਂ ਹੋ ਰਿਹਾ। ਉਹ ਵਿਕਾਸ ਕਿਉਂ ਨਹੀਂ ਹੋ ਰਿਹਾ, ਉਹਦੇ ਬਹੁਤ ਸਾਰੇ ਕਾਰਨ ਹੋ ਸਕਦੇ ਨੇ। ਕਈ ਵਾਰਾਂ ਬੱਚੇ ਪੈਦਾ ਹੁੰਦੇ ਨੇ ਤੇ ਉਹ ਉਹਨਾਂ ਨੂੰ ਸਹੀ ਤਰੀਕੇ ਦੇ ਨਾਲ ਦਿਮਾਗ ਨੂੰ ਉਹਨਾਂ ਦੇ ਨੂੰ ਆਕਸੀਜਨ ਨਹੀਂ ਮਿਲਦੀ, ਸਭ ਤੋਂ ਵੱਡਾ ਕਾਰਨ ਇਹ ਰਹਿੰਦਾ, ਪਰ ਹੋਰ ਵੀ ਬਹੁਤ ਸਾਰੇ ਕਾਰਨ ਹੋ ਸਕਦੇ ਨੇ। ਪਰ ਅਸੀਂ ਕੀ ਕਰਨਾ ਹੈ ਕਿ ਇੱਕ ਕੰਮ ਕਰਨਾ ਹੈ ਔਰ ਇਹ ਕੰਮ ਜਿਹੜਾ ਹੈ ਬਹੁਤ ਜ਼ਰੂਰੀ ਹੈ ਉਹਨਾਂ ਬੱਚਿਆਂ ਦੀ ਜ਼ਿੰਦਗੀ ਲਈ ਜਿਹੜੇ ਬੱਚੇ ਮੰਦਬੁੱਧੀ ਦਾ ਸ਼ਿਕਾਰ ਨੇ। ਤਾਂ ਆਪਾਂ ਇੱਕ ਕੰਮ ਕਰਨਾ ਹੈ ਕਿ ਇੱਕ ਤੁਲਸੀ ਹੈ ਰਾਮ ਤੁਲਸੀ। ਰਾਮ ਤੁਲਸੀ ਦੇ ਵਿੱਚ ਗੁਣ ਪਾਇਆ ਜਾਂਦਾ ਉਹਦੇ ਪੱਤਿਆਂ ਦੇ ਵਿੱਚ ਕਿ ਬੱਚੇ ਨੂੰ ਅਗਰ ਖਵਾਉਣੀ ਸ਼ੁਰੂ ਕਰ ਦਈਏ ਤਾਂ ਉਹਦੇ ਵਿਕਾਸ ਜਿਹੜਾ ਠੀਕ ਹੋ ਜਾਂਦਾ ਹੈ, ਕਿਉਂਕਿ ਇਹ ਬਹੁਤ ਵੱਡਾ ਬ੍ਰੇਨ ਟੌਨਿਕ ਹੈ। ਆਮ ਕਰਕੇ ਅਸੀਂ ਜ਼ਿਆਦਾਤਰ ਜਿਹੜਾ ਹੈ ਬਦਾਮ ਨੂੰ ਬ੍ਰੇਨ ਟੌਨਿਕ ਮੰਨਦੇ ਹਾਂ ਜਾਂ ਸ਼ੰਖ ਪੁਸ਼ਪੀ ਨੂੰ ਜਾਂ ਜਿਹੜਾ ਹੈ ਤੁਸੀਂ ਬ੍ਰਹਮੀ ਨੂੰ ਮੰਨੋਗੇ, ਪਰ ਇੱਕ ਸਟੱਡੀ ਕਹਿੰਦੀ ਆ ਕਿ ਜਿਹੜੀ ਔਸੀਮਮ ਗ੍ਰਾਟੀਸਾਈਮਮ ਯਾਨੀ ਕਿ ਰਾਮ ਤੁਲਸੀ ਆ, ਜਿਹਦੀ ਅਸੀਂ ਤੁਹਾਨੂੰ ਖਾਸ ਕਰਕੇ ਫੋਟੋ ਦਿਖਾਵਾਂਗੇ, ਔਰ ਇਹ ਬੜੀ ਕੰਮ ਦੀ ਆ ਉਹਨਾਂ ਬੱਚਿਆਂ ਲਈ ਜਿਹੜੇ ਬੱਚੇ ਮੰਦਬੁੱਧੀ ਦਾ ਸ਼ਿਕਾਰ ਨੇ, ਜਿਨ੍ਹਾਂ ਦੇ ਦਿਮਾਗ ਦਾ ਵਿਕਾਸ ਜਿਹੜਾ ਹੈ ਉਹ ਸਮੇਂ ਦੇ ਮੁਤਾਬਕ ਉਹਨਾਂ ਦੀ ਉਮਰ ਦੇ ਮੁਤਾਬਕ ਨਹੀਂ ਹੋ ਰਿਹਾ, ਤੇ ਐਸੇ ਬੱਚੇ ਜੀ ਦਾ ਜੰਜਾਲ ਬਣ ਜਾਂਦੇ ਨੇ ਮਾਂ-ਬਾਪ ਲਈ। ਐਸੇ ਬੱਚਿਆਂ ਦੇ ਮਾਂ-ਬਾਪ ਨੂੰ ਜੇ ਜਾ ਕੇ ਪੁੱਛੀਏ ਤਾਂ ਉਹਨਾਂ ਦੀ ਜ਼ਿੰਦਗੀ ਦਾ ਹਾਲ ਬੇਹਾਲ ਹੋਇਆ ਹੁੰਦਾ ਹੈ, ਕਿਉਂਕਿ ਐਸੇ ਬੱਚਿਆਂ ਨੂੰ ਨਵਾਉਣਾ, ਖਵਾਉਣਾ, ਸੰਭਾਲਣਾ ਬਹੁਤ ਮੁਸ਼ਕਲ ਹੁੰਦਾ ਹੈ, ਕਿਉਂਕਿ ਸਮੇਂ ਦੇ ਮੁਤਾਬਕ ਬੱਚੇ ਆਪਣੇ ਦਿਮਾਗ ਦਾ ਵਿਕਾਸ ਨਹੀਂ ਕਰ ਸਕਦੇ, ਉਹਨਾਂ ਦੀ ਮਜਬੂਰੀ ਹੈ, ਕੁਦਰਤੀ ਦੇਣ ਹੈ ਉਹਨਾਂ ਨੂੰ ਸਰੀਰ। ਤਾਂ ਕੀ ਹੁੰਦਾ ਹੈ ਕਿ ਉਹਨਾਂ ਬੱਚਿਆਂ ਨੂੰ ਸੰਭਾਲਣਾ ਬਹੁਤ ਮੁਸ਼ਕਲ ਹੁੰਦਾ ਹੈ। ਐਸੇ ਬੱਚਿਆਂ ਦੇ ਮਦਦ ਕਰਨ ਲਈ ਤੁਸੀਂ ਇੱਕ ਚੀਜ਼ ਨੋਟ ਕਰੋ, ਇਸ ਰਾਮ ਤੁਲਸੀ ਨੂੰ ਘਰ ਉਗਾਉਣਾ ਹੈ ਉਸ ਬੱਚੇ ਦੇ ਘਰਦਿਆਂ ਨੇ, ਔਰ ਇਹਦੇ ਚੋਂ ਅਗਰ 5 ਕੁ ਸਾਲ ਦਾ ਬੱਚਾ ਹੈ ਤਾਂ ਇੱਕ ਦੋ ਪੱਤੇ ਉਹਨੂੰ ਕਿੰਨਾ ਕਿਵੇਂ ਉਹਦੀ ਚਟਨੀ ਬਣਾ ਕੇ ਜਾਂ ਰਗੜ ਕੇ ਬੱਚੇ ਨੂੰ ਦੇਣੇ ਸ਼ੁਰੂ ਕਰੋਗੇ। ਜਿਵੇਂ ਜਿਵੇਂ ਬੱਚਾ ਵੱਡਾ ਹੁੰਦਾ ਜਾਏਗਾ ਪੱਤਿਆਂ ਨੂੰ ਅਸੀਂ ਵਧਾਉਂਦੇ ਜਾਣਾ, ਕਿਉਂਕਿ ਇਹਦੀ ਡੋਜ਼ ਮੁਕਰਰ ਨਹੀਂ ਹੈ। ਇਹ 5 ਸਾਲ ਤੱਕ ਬੱਚੇ ਨੂੰ ਇੱਕ ਦੋ ਪੱਤੇ ਹੋ ਸਕਦੇ ਆ, 10 ਸਾਲ ਤੱਕ 3 4 ਜਾਂ 2 ਹੋ ਸਕਦੇ ਆ, 3 ਵੀ ਹੋ ਸਕਦੇ ਆ, ਔਰ 10 ਤੋਂ 15 ਸਾਲ ਦਾ ਬੱਚਾ ਹੈ ਤਾਂ 4 ਹੋ ਸਕਦੇ ਆ, ਤੇ 15 ਤੋਂ ਵੱਡਾ ਤਾਂ 5 ਵੀ ਹੋ ਸਕਦੇ ਆ। ਜਿੰਨੇ ਵੀ ਬੱਚਾ ਪੱਤੇ ਹਜ਼ਮ ਕਰ ਸਕਦਾ ਹੈ ਓਨੇ ਪੱਤੇ ਕਿਸੇ ਨਾ ਕਿਸੇ ਤਰੀਕੇ ਇਸ ਤੁਲਸੀ ਦੇ ਤੋੜ ਕੇ ਉਸ ਬੱਚੇ ਨੂੰ ਦੇਣੇ ਸ਼ੁਰੂ ਕਰਨੇ ਨੇ। ਬ੍ਰੇਨ ਟੌਨਿਕ ਦੇ ਤੌਰ ਤੇ ਇੱਕ ਦਵਾਈ ਆ। ਅਗਰ ਉਸ ਬੱਚੇ ਦਾ ਕੋਈ ਇਲਾਜ ਚੱਲਦਾ ਹੈ ਤਾਂ ਉਹਨੂੰ ਚੱਲਣ ਦੇਣਾ, ਉਹਨੂੰ ਅਸੀਂ ਕੋਈ ਬੰਦ ਨਹੀਂ ਕਰਨਾ। ਉਸ ਬੱਚੇ ਨੂੰ ਕੋਈ ਫਿਟਸ ਆਉਂਦੇ ਨੇ, ਕੋਈ ਉਹਦੀ ਮੈਡੀਸਨ ਚੱਲਦੀ ਆ, ਚੱਲਣ ਦਿਓ। ਉਸ ਬੱਚੇ ਨੂੰ ਕੋਈ ਹੋਰ ਤਾਕਤ ਦੀਆਂ ਚੀਜ਼ਾਂ ਦੇ ਰਹੇ ਹੋ, ਦਿੰਦੇ ਰਹੋ, ਪਰ ਇਹਨੂੰ ਬੱਚੇ ਨੂੰ ਤੁਸੀਂ ਖਾਲੀ ਪੇਟ ਹੀ ਦੇਣਾ ਸ਼ੁਰੂ ਕਰ ਦਿਓ ਜਾਂ ਉਸ ਤੋਂ ਬਾਅਦ ਵੀ ਦੇ ਸਕਦੇ ਹੋ, ਤਾਂ ਕਿਸੇ ਨਾ ਕਿਸੇ ਤਰੀਕੇ ਬੱਚੇ ਦੇ ਪੇਟ ਵਿੱਚ ਇਸ ਰਾਮ ਤੁਲਸੀ ਦੀ ਇੱਕ ਖਾਸ ਕਿਸਮ ਜੋ ਦਿਮਾਗ ਲਈ ਬ੍ਰੇਨ ਟੌਨਿਕ ਹੈ, ਇਹਨੂੰ ਤੁਸੀਂ ਸ਼ੁਰੂ ਕਰੋ ਉਹਨਾਂ ਬੱਚਿਆਂ ਲਈ ਜਿਨ੍ਹਾਂ ਨੂੰ ਇਹ ਸਮੱਸਿਆ ਹੈ, ਮੰਦਬੁੱਧੀ ਦਾ ਸ਼ਿਕਾਰ ਨੇ, ਸਮੇਂ ਦੇ ਮੁਤਾਬਕ ਉਮਰ ਦੇ ਮੁਤਾਬਕ ਉਹਨਾਂ ਦੇ ਦਿਮਾਗ ਦਾ ਵਿਕਾਸ ਨਹੀਂ ਹੋ ਰਿਹਾ। ਪਰ ਇੱਕ ਗੱਲ ਨੋਟ ਕਰਨ ਵਾਲੀ ਆ ਕਿ ਐਸੇ ਬੱਚਿਆਂ ਦੇ ਭਲੇ ਲਈ ਹੁਣ ਇਹ ਵੀਡੀਓ ਹਰ ਇੱਕ ਆਦਮੀ ਤੱਕ ਤੇ ਪਹੁੰਚਣੀ ਨਹੀਂ, ਮੇਰੇ ਚੈਨਲ ਤੇ ਮੇਰੇ ਜਿਹੜੇ ਸਬਸਕ੍ਰਾਈਬਰ ਨੇ ਉਹ ਤੇ ਦੇਖ ਲੈਣਗੇ, ਪਰ ਹੁਣ ਤੁਸੀਂ ਇੱਕ ਕੰਮ ਕਰਨਾ, ਉਹਨਾਂ ਬੱਚਿਆਂ ਤੇ ਤਰਸ ਖਾਂਦਿਆਂ ਹੋਇਆਂ ਇਸ ਵੀਡੀਓ ਨੂੰ ਤੁਸੀਂ ਸ਼ੇਅਰ ਕਰਨਾ ਹੈ ਉਸ ਪਰਿਵਾਰ ਦੇ ਨਾਲ ਜਿਸ ਪਰਿਵਾਰ ਵਿੱਚ ਐਸਾ ਕੋਈ ਬੱਚਾ ਹੈ ਜਿਹੜਾ ਇਸ ਹਾਲਾਤ ਵਿੱਚੋਂ ਗੁਜ਼ਰ ਰਿਹਾ ਹੈ, ਤੇ ਉਹਦੇ ਤੇ ਤਰਸ ਕਰਦਿਆਂ ਹੋਇਆਂ ਕਿਵੇਂ ਨਾ ਕਿਵੇਂ ਤੁਸੀਂ ਇਹਨੂੰ ਸ਼ੇਅਰ ਕਰ ਦਿਓ। ਸ਼ੇਅਰ ਨਾ ਕਰ ਦਿਓ ਤਾਂ ਚਲੋ ਘੱਟੋ ਘੱਟ ਇੱਕ ਕੰਮ ਕਰੋ ਕਿ ਉਸ ਪਰਿਵਾਰ ਨੂੰ ਜਿਹਨੂੰ ਤੁਸੀਂ ਜਾਣਦੇ ਹੋ, ਜਿਨ੍ਹਾਂ ਦੀ ਰਿਸ਼ਤੇਦਾਰੀ 'ਚ ਐਸਾ ਕੋਈ ਬੱਚਾ ਹੈ, ਤਾਂ ਉਹਦੇ ਤੱਕ ਇਹ ਵੀਡੀਓ ਜ਼ਰੂਰ ਪਹੁੰਚਾ ਦਿਓ। ਔਰ ਰਹੀ ਗੱਲ, ਕੋਈ ਸਵਾਲ ਉਠਾ ਸਕਦਾ ਹੈ ਕਿ ਇਹ ਕਿੱਦਾਂ, ਮੈਂ ਇਸ ਕਿਸਮ ਨੂੰ ਇਸੇ ਲਈ ਚੁਣਿਆ, ਰਿਸਰਚ ਕਹਿੰਦੀ ਆ ਕਿ ਬ੍ਰੇਨ ਟੌਨਿਕ ਹੈ ਇਹ ਵਾਲੀ ਕਿਸਮ, ਇਸ ਲਈ ਮੈਂ ਇਹਨੂੰ ਪੜ੍ਹ ਕੇ, ਲਿਖ ਕੇ ਹੀ, ਖਿਆਲ ਕਰਕੇ ਹੀ ਤੁਹਾਡੇ ਸਾਹਮਣੇ ਰੱਖ ਰਿਹਾ, ਸੁਣੀ ਸੁਣਾਈ ਕੋਈ ਗੱਲ ਨਹੀਂ ਕਹਿ ਰਿਹਾ। ਔਰ ਦੂਸਰੀ ਗੱਲ ਆ ਕਿ ਇਹ ਬ੍ਰੇਨ ਟੌਨਿਕ ਹੈ ਕਿ ਨਹੀਂ, ਇਹਦਾ ਮੈਂ ਪ੍ਰਮਾਣ ਵੀ ਦੇ ਸਕਦਾ। ਅਗਰ ਕੋਈ ਪੁੱਛਣਾ ਚਾਹੇ ਜੋ ਜਾਣਕਾਰ ਹੋਵੇ ਇਸ ਚੀਜ਼ ਦਾ, ਇਹਨਾਂ ਪੌਦਿਆਂ ਬਾਰੇ, ਤਾਂ ਮੈਂ ਉਹਨੂੰ ਇਹਦਾ ਦੇ ਦੇਵਾਂਗਾ ਸਬੂਤ ਕਿ ਦੇਖੋ ਇਸ ਜਗ੍ਹਾ ਤੇ ਲਿਖਿਆ ਹੋਇਆ ਔਰ ਇਹ ਵਾਲੇ ਲੋਕਾਂ ਨੇ ਇਹਨੂੰ ਪ੍ਰਯੋਗ ਕਰਕੇ ਐਸੇ ਬੱਚਿਆਂ ਦੇ ਉੱਤੇ ਅਜਮਾ ਕੇ ਦੇਖਿਆ। ਸੋ ਭਾਈ ਜਿਨ੍ਹਾਂ ਦੇ ਬੱਚੇ ਐਦਾਂ ਦੇ ਹੈਗੇ ਨੇ ਉਹ ਜ਼ਰੂਰ ਜ਼ਰੂਰ ਇਹਨੂੰ ਸ਼ੁਰੂ ਕਰਨ, ਇਹਦੇ 'ਚ ਕੋਈ ਨੁਕਸਾਨ ਨਹੀਂ ਹੈ ਔਰ ਦੂਸਰਾ ਇਹਦੇ 'ਚ ਕੋਈ ਖਰਚਾ ਵੀ ਨਹੀਂ ਹੈ। ਸੋ ਮਿੰਨਤ ਵਾਲੀ ਗੱਲ ਹੈ ਕਿ ਤੁਸੀਂ ਉਹਨਾਂ ਬੱਚਿਆਂ ਨੂੰ ਜ਼ਰੂਰ ਸਟਾਰਟ ਕਰੋਗੇ, ਹੋਰ ਇਲਾਜ ਚੱਲਦੇ ਉਹਦੇ ਨਾਲ ਨਾਲ ਇਹਨੂੰ ਪਲੀਜ਼ ਬੱਚਿਆਂ ਨੂੰ ਜ਼ਰੂਰ ਦੇ ਦਿਆ ਜੇ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।